ਨਵੇਂ ਦਿਨ ਦੀ ਨਵੀਂ ਸਵੇਰ ਵਿੱਚ ਆਪ ਸਭ ਦਾ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਸਵੇਰ ਉਠੇ ਦਿਨ ਬਹੁਤ ਸੋਹਣਾ ਲੱਗਿਆ, ਕਿਉਂਕਿ ਕੱਲ੍ਹ ਫਾਈਨਲੀ ਸੀਜ਼ ਫਾਇਰ ਕਰਤੀ ਪਾਕਿਸਤਾਨ ਅਤੇ india ਨੇ ਅਤੇ ਜੰਗ ਬੰਦ ਕਰਨ ਦਾ ਐਲਾਨ ਕੀਤਾ। ਅਤੇ ਚਾਚਾ ਟਰੰਪ ਨੇ ਕਿਹਾ ਸੀ ਟਵੀਟ ਕਰਕੇ ਕਿ ਤੁਸੀਂ ਹੁਣ ਦੋਵੇਂ ਦੇਸ਼ ਸਿਆਣੇ ਬਣੋ ਅਤੇ ਆਪਣੀਆਂ ਆਪਣੀਆਂ ਜੰਗਾਂ ਬੰਦ ਕਰੋ ਅਤੇ ਲੋਕਾਂ ਨੂੰ ਜਿਓ ਅਤੇ ਜਿਉਣ ਦਿਓ। ਅਤੇ ਹਾਲੇ ਇੱਧਰ ਵੀਡੀਓ ਅਪਲੋਡ ਹੋ ਰਹੀ ਹੈ, ਸਿਸਟਮ ਹੈਂਗ ਹੋ ਗਿਆ ਸੀ ਤਾਂ ਕਰਕੇ ਲੇਟ ਹੋ ਗਏ, ਨਹੀਂ ਸਵੇਰੇ ਨੌ ਵਜੇ ਅਪਲੋਡ ਹੋ ਜਾਣੀ ਸੀ। ਬੰਦਾ ਹਾਲੇ ਲੱਗ ਰਿਹਾ, ਸਿਸਟਮ ਹਾਲੇ ਵੀ ਹੈਂਗ ਹੋ ਰਿਹਾ। ਬੜੀ ਦਿੱਕਤ ਆਵਾ ਯਾਰ ਇਸ ਚੀਜ਼ ਦੇ ਵਿੱਚ, ਮੰਨ ਲਓ ਲੋਕਾਂ ਨੂੰ ਪਤਾ ਨਹੀਂ ਆਉਂਦੀ ਹੋਏਗੀ, ਪਤਾ ਨਹੀਂ ਨਹੀਂ ਆਉਂਦੀ ਹੋਏਗੀ। ਜਦ ਵੀ ਸਾਲਾ ਕੁਛ ਚੰਗਾ ਹੋਣੇ ਵਾਲਾ ਹੋਵਾ ਨਾ, ਕਦੀ ਸਿਸਟਮ ਹੈਂਗ ਹੋ ਗਿਆ, ਕਦੀ ਕੈਮਰੇ ਦਾ ਮੈਕ ਖਰਾਬ ਹੋ ਗਿਆ, ਕਦੀ ਕੈਮਰਾ ਗਿਰ ਗਿਆ, ਕਦੀ ਕੁਛ ਕਦੀ ਕੁਛ, ਕਦੀ ਮਾਰੇ ਬੰਦੇ ਕੀ ਸਵੇਰੀ ਅੱਖ ਨਹੀਂ ਖੁੱਲ੍ਹਦੀ ਹੈ। ਇੱਕ ਦਿਨ ਨੂੰ ਪਤਾ ਨਹੀਂ ਕਿਹੜਾ ਸਾਢੇ ਤਿੰਨ ਵਜੇ ਸਵੇਰੀ ਫੋਨ ਕਰ ਰਿਹਾ ਵੀ ਕਿ ਉੱਠ ਜਾ, ਚੱਕਿਆ ਨਹੀਂ ਜੀ। ਸਾਢੇ ਪੰਜ ਵਜੇ ਮੈਂ ਕਰਿਆ, ਨਾ ਜੀ, ਕਿਆ ਕਰਾਂ, ਅੱਖ ਨਹੀਂ ਖੁੱਲ੍ਹੀ ਸਵੇਰੀ। ਬਸ ਯੋ ਛੋਟਾ ਜਿਹਾ ਬਹਾਨਾ। ਮੈਂ ਇਹਨੂੰ ਕਿਹਾ ਵੀ ਕਿ ਤੂੰ ਸੌ ਪਰਸੈਂਟ ਮੈਂ ਦੇਣਾ, ਨੜਿਨਵੇਂ ਪਰਸੈਂਟ ਬਾਹਰ ਕੱਢ ਦੇ, ਇੱਕ ਪਰਸੈਂਟ ਦੇ ਦੇ। ਬਸ ਇੱਕੇ ਮੂੰਹ ਤੋਂ ਉਹੀ ਨਿਕਲਾ, ਬਸ ਬਸ ਫਿੱਕੀ ਜੀ ਹਾਸੀ, ਹਰੀ ਉਹੀ ਜਵਾਬ। ਕਿਆ ਕਰਾਂ ਯਾਰ।
ਭਾਈ ਸਾਹਿਬ ਇਹ ਜਾ ਕੇ ਆਏ ਨਾ ਦੋ ਤਿੰਨ ਦਿਨ ਪਹਿਲਾਂ ਸਵੇਰੀ ਆ ਕੇ ਆ ਕੇ ਤੈਂ ਕਿਆ ਕਿਹਾ ਨਾ ਯਾਰ ਨੀਂਦ ਆਈ ਆ ਸਾਰੇ ਦਿਨ, ਮੇਰੇ ਦਿਨ ਮੈਂ ਹੀ ਜਾਇਆ ਕਰਾਂਗੇ, ਸਵੇਰ ਨੂੰ ਨਹੀਂ ਜਾਇਆ ਕਰਾਂਗੇ।
ਹਾਂ ਹਾਂ, ਅੱਖਾਂ ਹਾਂ ਹਾਂ ਹਾਂ, ਆਪਣਾ ਵੀ ਦੱਸ ਹੀ ਰਿਹਾ ਮੈਂ, ਆਪਣਾ ਵੀ ਦੱਸਾਂਗਾ।
ਆਪਣਾ ਵੀ ਦੱਸ। ਹਾਂ,
ਆਪਣੀਆਂ ਹੱਥਾਂ ਆਪਣੀਆਂ ਕੱਛਾਂ ਮਾ ਰੱਖੇਗਾ ਨਾ, ਦੁਨੀਆ ਕੀ ਹੱਥਾਂ ਮਾ ਰੱਖੇਗਾ ਹੈਂ।
ਇਹ ਬਾਤ ਤਾਂ ਹੈ, ਇਹ ਬਾਤ ਗਲਤ ਵੀ ਹੈ।
ਹਾਂ, तो भाई वीडियो अपलोड हो रही है, थोड़ी देर में अपलोड हो जाएगी। ਜ਼ਰੂਰ ਦੇਖਿਓ ਵੀਡੀਓ ਨੂੰ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਬਾਈ, ਤੇ ਚੈਨਲ ਨੂੰ ਸਬਸਕ੍ਰਾਈਬ।
ਉਹ ਘੰਟੇ ਪੂਰੇ ਕਰਾ ਦਿਓ ਮਾਰੇ,
ਹਾਂ ਬਾਈ, ਘੰਟੇ ਪੂਰੇ ਚਾਹੀਦੇ ਆ, ਤੋਂ ਕਰਾ ਦਿਓ, ਹੱਥੇ ਜੋੜ ਦੇ, ਪੈਰੇ ਪੈਣਾ ਪਵੇਗਾ ਇਨਕੇ ਮਨ ਲੱਗ ਰਿਹਾ।
ਘੰਟੇ ਪੂਰੇ ਕਰਾ ਦਿਓ, ਬਾਕੀ ਸਾਰਾ ਪੂਰਾ।
ਹਾਂ, ਬਾਕੀ ਗੇਟ ਏਰੀਆ ਪੂਰਾ ਆਪਣਾ।
ਦੁਪਹਿਰ ਦੇ ਸਵਾ ਦੋ ਹੋ ਰਹੇ ਹੈ ਅਤੇ ਰੋਟੀ ਦਾ ਟਾਈਮ ਹੋ ਗਿਆ, ਰੋਟੀ ਖਾਣ ਜਾ ਰਿਹਾ ਬਟ ਦਿਲ ਨਹੀਂ ਕਰ ਰਿਹਾ ਰੋਟੀ ਖਾਣ ਨੂੰ। ਅਮਨ, ਹਰਵੀਨ ਅਤੇ ਰਵਜੋਤ ਗਏ ਹੋਏ ਹੈ ਫੰਕਸ਼ਨ 'ਤੇ, ਮੈਂ ਘਰ ਹੀ ਸੀਗਾ ਅੱਜ। ਅਤੇ ਚਲੋ ਦੇਖਦੇ ਹਾਂ, ਰੋਟੀ ਆਈ ਸੀਗੀ ਪਰਾਂ ਤੋਂ, ਕੀ ਕੀ ਆਇਆ ਹੋਇਆ ਰੋਟੀ 'ਚ, ਬਟ ਹਾਲੇ ਭੁੱਖ ਨਹੀਂ ਹੈਗੀ ਆ, ਤਾਂ ਚਾਹ ਬਣਾ ਕੇ ਫਿਰ ਖਾਵਾਂਗਾ ਰੋਟੀ। ਚਲੋ ਦੇਖਦੇ ਹਾਂ, ਮੈਨੇ ਰੈਸਟ ਵੀ ਕਰਨੀ ਹੈ ਥੋੜ੍ਹੀ, ਰੈਸਟ ਵੀ ਕਰ ਲੈਂਦੇ ਹਾਂ।
ਰੋਟੀ ਤਾਂ ਆ ਗਈ ਸੀਗੀ ਪਰਾਂ ਤੋਂ ਅਤੇ ਪਰ ਹਾਲੇ ਮੂਡ ਨਹੀਂ ਹੈਗਾ ਰੋਟੀ ਖਾਣ ਦਾ। ਅਤੇ ਦਾਲ ਅਤੇ ਰੋਟੀ ਅਤੇ ਚਾਵਲ ਆਏ ਹੋਏ ਸੀਗੇ ਅਤੇ ਮੈਂ ਖਾਣੀ ਹੈ ਰੋਟੀ ਤਿੰਨ ਵਜੇ ਦੇ ਕਰੀਬ, ਕਿਉਂਕਿ ਹਾਲੇ ਭੁੱਖ ਨਹੀਂ ਹੈਗੀ। ਪਹਿਲਾਂ ਮੱਕੀ ਦੇ ਦਾਣੇ ਖਾ ਲਏ ਅਤੇ ਉਸ ਕਰਕੇ ਭੁੱਖ ਨਹੀਂ ਲੱਗਦੀ, ਪੇਟ ਜਿਹਾ ਭਾਰੀ ਭਾਰੀ ਜਿਹਾ ਹੋ ਰਿਹਾ। ਸੋ ਥੋੜ੍ਹੀ ਰੈਸਟ ਕਰਦੇ ਹਾਂ, ਉਸ ਤੋਂ ਬਾਅਦ ਫਿਰ ਦੇਖਦੇ ਹਾਂ, ਫਿਰ ਚਾਹ ਬਣਾ ਕੇ ਫਿਰ ਰੋਟੀ ਖਾ ਲਾਂਗੇ। ਨਾਲੇ ਇੰਨੇ ਨੂੰ ਸ਼ਾਇਦ ਉਹ ਵੀ ਆ ਜਾਣ, ਪਰ ਮੈਨੂੰ ਲੱਗਦਾ ਨਹੀਂ ਇੰਨੀ ਜਲਦੀ ਆ ਜਾਣ, ਤਿੰਨ ਚਾਰ ਚਾਰ ਤਾਂ ਵੱਜ ਜਾਣਗੇ ਉਹਨੂੰ ਵੀ। ਹੈਲੋ,
ਰਬਜੇ ਉਹਦੀ ਬੀਦੂ ਬੀਦੂ ਬਣਾ ਪਾਪਾ।
ਮੌਸਮ ਐਨ ਠੰਡਾ, ਹਵਾ ਚੱਲ ਗਈ ਅੱਜ, ਫਿਰ ਮੌਸਮ ਚੇਂਜ ਹੋ ਗਿਆ। ਕਿੰਨਾ ਸੋਹਣਾ ਮੌਸਮ ਹੋਇਆ ਪਿਆ ਅੱਜ, ਪਹਾੜੀ ਮੌਸਮ ਬਣਿਆ ਹੋਇਆ india ਦਾ, india ਦਾ ਨਹੀਂ ਮੋਹੀ ਦਾ।
india क्या पता लगा।
हाँ, जंग लगेगी नहीं? आप क्या कहना चाहोगे जंग के बारे में?
वो तो लग गई, पक्का नहीं पता।
छुट्टियां कैंसिल हो जाएंगी। हाय हाय हाय, छुट्टियां कैंसिल हो गई कुड़ी की।
कोई बात नहीं, पेपर हो जाएगा।
हाँ। मौसम रोज चेंज हो रहा डेली, अज फिर मौसम चेंज है पूरा, पर ਮੀਂਹ ਵਾਲੇ ਹਾਲਾਤ ਹੈ ਨਹੀਂ। ਹਵਾ ਚੱਲ ਜਾ, ਥੋੜ੍ਹੀ ਬਹੁਤੀ ਕਣੀਆਂ ਪੈ ਜਾ, ਉਸ ਤੋਂ ਬਾਅਦ ਟੋਟਲ ਮੌਸਮ ਚਿਲਡ ਹੋ ਜਾ ਰਾਤ ਕਾ। ਚਲੋ ਫਿਲਹਾਲ ਇਹੀ ਚਾਹੀਦਾ ਆਪਾਂ ਨੂੰ, ਮੌਸਮ ਇੱਦਾਂ ਦਾ ਹੀ ਬਣਿਆ ਰਹੇ। ਫਿਰ ਮਿਲਦੇ ਹਾਂ। ਕਿਆ ਲਿਆਵਾਂ?
ਜਲਦੀ ਕਰ ਕੱਚਾ ਸਾਮਾਨ ਹੋ।
ਆਹਾ ਹਾ ਹਾ ਹਾ, ਮਨ ਤੋਂ ਕੋਲਡ ਡਰਿੰਕ ਪੀਣੀ ਤੀ।
तो तो रोज भी हुआ, कल भी पी के आया। ਐਡੀ ਡਿਊ ਵਾਲੀ ਬੋਤਲ।
ਰੋਜ਼ ਪੀਵਾ। ਫਰਿੱਜ ਦੇ ਵਿੱਚ ਬੋਤਲਾਂ ਲੱਗੀ ਵੀ, ਜਿੰਨੀ ਮਰਜ਼ੀ ਪੀਓ।
ਕੌਣ ਪੀਣਾ ਮੈਂ?
ਹੋਰ ਕਿਹੜਾ ਪੀਣਾ? ਲੱਡੂ ਖਾਏਂਗੇ, ਲੱਡੂ ਖਾ ਲੈ। ਰਾਤ ਨੂੰ ਲਿਆਵਾਂਗਾ, ਇਵ ਨਹੀਂ, ਇਹ ਟਾਈਮ ਨਹੀਂ ਹੈ because ਮੇਰੇ ਪਾਸ ਬੰਦਾ ਆਉਣਾ ਕੋਈ।
ਆਹੋ ਆਹੋ, ਕੱਲ ਤੋਂ ਹੈ।
ਹਨੇਰਾ ਹੋ ਗਿਆ ਅਤੇ ਇਹ ਮੰਜਾ ਪਿਆ ਹੈ ਉਹੀ ਰੱਖ ਕੇ, ਅਤੇ ਹੁਣ ਸ਼ੋਪ ਕਲੋਜ਼ ਕਰਨੇ ਦਾ ਟਾਈਮ ਵੀ ਹੋ ਗਿਆ ਆਪਣਾ, ਅਤੇ ਹੁਣ ਕਲੋਜ਼ਿੰਗ ਕਰਕੇ ਮੈਂ ਵੀ ਆਪਣੇ ਘਰਾਂ ਚਲਾਂ। ਇਹ ਤਾਂ ਉਰੀ ਹੈ ਇੱਕ ਘਰ ਤੋਂ ਘਰ ਮਾਏ ਬਣਾਈ ਵੀ ਆਪਾਂ ਆਪਣਾ ਆਪ ਆਫਿਸ। ਬਾਹਰ ਲਾਈਟਾਂ ਜਗ ਰਹੀਆਂ। ਕੱਲ੍ਹ ਦੇ ਥੋੜ੍ਹਾ ਸ਼ਾਂਤੀ ਹੋ ਗਈ ਜਦ ਕਾ ਅਨਾਉਂਸ ਕਰਿਆ ਸੀਜ਼ ਫਾਇਰ। ਹਾਂ, ਅੱਜ ਕੋਈ ਬੱਟਤ ਬੁੱਟਤ ਹੋਈ ਕਿ ਨਾ?
ਯਾਰ, ਇਹ ਪੱਕਾ ਕਰਨਾ ਆਪਾਂ ਨੇ ਬੈਕ ਸਾਈਡ ਵਾਲਾ।
ਹਾਂ।
ਥੋੜੀ ਫੁੱਕਣੀ ਹੈ, ਥੋੜੀ ਫੁੱਕਦੀ, ਥੋੜੀ ਫੁੱਕਣੀ ਬਾਕੀ ਹੈ।
ਕੋਈ ਨਾ, ਦੇਖ ਲੈਂਗੇ ਕੱਲ੍ਹ ਨੂੰ।
ਕੱਲ੍ਹ ਨੂੰ ਦੇਖेंगे, ਕੱਲ੍ਹ ਨੂੰ ਇੱਕ ਹੋਰ ਹੈ, ਉਹ ਜਾ ਕੇ ਆਉਣਾ ਇੱਕ ਜਗ੍ਹਾ, ਤੁਹਾਨੂੰ ਦੱਸਿਆ ਡੈਸਟੀਨੇਸ਼ਨ।
ਕੋਈ ਨਾ।
ਠੀਕ ਹੈ, ਕੰਮ ਹੈ ਜ਼ਰੂਰੀ ਉਹ ਵੀ।
ਠੀਕ ਹੈ।
ਉਹ ਆਪਾਂ ਨੇ ਖਤਮ ਕਰ ਦੇਣਾ।
ਹੂੰ।
ਉਸਕੇ ਬਾਅਦ ਦੇਖਦੇ ਹਾਂ ਕੀ ਬਣਦਾ ਹੈ।
ਕੋਈ ਨਾ ਬਾਈ, ਫਿਰ ਕੱਲ੍ਹ ਨੂੰ ਮਿਲेंगे। ਨਵੇਂ ਦਿਨ ਕੀ ਨਵੀਂ ਸ਼ੁਰੂਆਤ, ਨਵੀਂ ਵੀਡੀਓ ਗੱਲ ਕਰਾਂਗੇ ਆਪਾਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।